ਹਾਂਜੀ ਸੰਗਤ ਜੀ, ਜਿਹੜਾ ਇਸ ਵਕਤ ਅਸੀਂ ਬਿਲਕੁਲ ਬਾਰਡਰ ਤੇ ਹਾਂ ਜੀ, ਫਾਜ਼ਿਲਕਾ ਦੇ ਵਿੱਚ ਗੁਲਾਬਾ ਭੈਣੀ ਪਿੰਡ ਦੇ ਵਿੱਚ ਹਾਂ ਜੀ। ਗੁਰੂ ਮਹਾਰਾਜ ਦੇ ਸਰੂਪ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਪਿਛਲੇ ਪਿੰਡਾਂ ਦੀਆਂ ਕਮੇਟੀਆਂ ਜਿਹੜੀਆਂ ਸਰੂਪ ਉਧਰਲੇ ਗੁਰੂ ਘਰਾਂ ਦੇ ਵਿੱਚ ਲੈ ਗਏ ਸੀਗੇ ਜੀ ਮਹਾਰਾਜ ਦੇ ਚਰਨ। ਦੂਜੀ ਗੱਲ ਕੀ ਹੈ, ਇੱਥੇ ਮਹਾਰਾਜ ਦੇ ਦੋ ਸਰੂਪ ਨੇ ਜੀ, ਜਿਨ੍ਹਾਂ ਦੀ ਸੇਵਾ ਹੁਣ ਜਿਹੜੀ ਕਰਨ ਲਈ ਜਿਹੜੀ ਅਸੀਂ ਪਹੁੰਚੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਨੇ। ਪਾਣੀ ਦਾ ਪੱਧਰ ਬਹੁਤ ਵੱਧ ਰਿਹਾ, ਲੋਕਾਂ ਦੇ ਘਰਾਂ 'ਚ ਪਾਣੀ ਦਾ ਕਿਤੇ ਕਿਤੇ ਤਾਂ ਬਚਾਓ ਆ, ਕਿਉਂਕਿ ਲੋਕਾਂ ਨੇ ਬੰਨ ਲਾ ਲਏ, ਪਰ ਖੇਤਾਂ ਦਾ ਬਹੁਤ ਵੱਡਾ ਨੁਕਸਾਨ ਆ ਜੀ। ਇਸ ਕਰਕੇ ਇਸ ਗੁਰੂ ਘਰ ਦੇ ਵਿੱਚ ਰਾਸ਼ਨ ਸਟੋਰ ਕਰਿਆ ਜਾ ਰਿਹਾ ਜੀ ਪਿੰਡ ਵਾਸੀਆਂ ਵੱਲੋਂ, ਕਿਉਂਕਿ ਜਿਹੜਾ ਵੀ ਵੀਰ ਕੋਈ ਰਾਸ਼ਨ ਦੇਣ ਆਉਂਦਾ, ਪਿੰਡ ਵਾਸੀਆਂ ਨੇ ਇਹ ਫੈਸਲਾ ਕੀਤਾ ਵੀ ਗੁਰੂ ਘਰ ਦੇ ਵਿੱਚ ਰੱਖ ਕੇ ਉਹ ਲੋੜਵੰਦ ਨੂੰ ਸਿੱਧਾ ਪਹੁੰਚਾਇਆ ਜਾਊਗਾ। ਕਿਸੇ ਨੂੰ ਥੋੜਾ ਮਿਲੇ, ਕਿਸੇ ਨੂੰ ਬਹੁਤਾ ਮਿਲਦਾ, ਬਰਾਬਰ ਜਿਹੜੀ ਚੀਜ਼ ਵਰਤਾਈ ਜਾਵੇ। ਜੋ ਗੁਰੂ ਮਹਾਰਾਜ ਦਾ ਸਿਧਾਂਤ ਆ ਵੀ ਵੰਡ ਕੇ ਚੀਜ਼ ਛਕਣੀ ਆ, ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਗੁਰੂ ਘਰ ਦੇ ਵਿੱਚ ਉਹ ਚੀਜ਼ ਲਾਗੂ ਕੀਤੀ ਵੀ ਆ। ਕਈ ਵਾਰੀ ਕੀ ਹੁੰਦਾ, ਕਈ ਪਰਿਵਾਰ ਜ਼ਿਆਦਾ ਸਹਾਇਤਾ ਲੈ ਜਾਂਦੇ ਨੇ, ਕਈ ਪਰਿਵਾਰਾਂ ਨੂੰ ਸਹਾਇਤਾ ਨਹੀਂ ਮਿਲਦੀ। ਇਸ ਕਰਕੇ ਚੰਗਾ ਫੈਸਲਾ ਇਸ ਪਿੰਡ ਦਾ। ਤੇ ਹੁਣ ਗੁਰੂ ਮਹਾਰਾਜ ਦੇ ਸਰੂਪਾਂ ਨੂੰ ਜਿਹੜਾ ਉਧਰਲੇ ਪਾਰ ਲੈ ਕੇ ਜਾਇਆ ਜਾਊਗਾ, ਜਿਹੜਾ ਨਦੀ ਤੋਂ ਪਾਰ ਜਿੱਧਰ ਬੰਦਾ ਟੁੱਟਿਆ ਵਾ। ਕਰ ਲਓ ਪਲੇ। ਬਸ ਬਸ ਵੀ ਰੱਖਣਾ। ਵਾਹਿਗੁਰੂ ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਉਹਦੇ ਬਾਬੇ ਉਹ ਉਹਦੇ ਨਾਲ ਬੈਠ ਜਾਂਦੇ। ਉਹਦੇ ਹੈਗਾ ਇੱਕ ਇਹਦੇ ਬੈਠ ਜਾਂਦਾ, ਦੋ ਇਹਦੇ ਬੈਠ ਜਾਂਦੇ, ਦੋਵੇਂ ਨਾਲ ਨਾਲ ਹੀ ਜਾਣੀਆਂ ਨੇ।
ਵਾਹਿਗੁਰੂ।
ਇਹ ਨਾਲ ਹੀ ਜਾਣੀ ਨਾ।
ਇੱਕ ਮਿੰਟ, ਇੱਕ ਮਿੰਟ, ਵੇਟ, ਵੇਟ,
ਇੱਕ ਮਿੰਟ ਬਈ।
ਆ ਫੋਨ ਫੜ ਲਈ ਵੀਰੇ, ਠੀਕ ਆ?
ਚੜ ਜੀ ਬਈ, ਚੜ ਜੀ।
ਫੋਨ ਫੜ ਲਈ, ਫੋਨ ਫੜ ਲਈ ਵੀਡੀਓ ਵਾਲਾ।
ਵਧੀਆ ਖੋਲਤੀ ਰੱਸੀ ਇਹਦੀ।
ਹਾਂ, ਖੋਲ।
ਤੁਸੀਂ ਜਾਣਾ ਨਾਲ?
ਹਾਂ।
ਬੈਠੇ ਕਿੰਨੇ ਜਣੇ ਆ? ਦੋ ਜਣੇ। ਯਾਰ ਪਾਣੀ ਨਾ ਪਾਈ।
ਆ ਫੋਨ ਲੈ ਕੇ ਜਾਣਾ ਵੀਰੇ ਨਾਲ ਤੁਸੀਂ। ਨਹੀਂ ਫੜਾਉਣਾ ਨਾ ਫੋਨ ਉਹ।
ਪਿੱਛੇ ਨੂੰ ਰੇੜ ਦੇ।
ਉਧਰ ਬਾਈ ਜੀ।
ਆ ਰੇੜ ਦੇ ਪਿੱਛੇ ਨੂੰ।
ਉਹਨੂੰ ਕਹੋ ਯਾਰ ਫੋਨ ਫੜਾਓ, ਦੂਰ ਹੋ ਜਾਣੀ ਬੋਟ। ਵੀਡੀਓ ਚਲਦੀ ਚਲਦੀ ਫੜਾਉਣੀ ਹੈ, ਚੱਲੀ ਜਾਂਦੀ ਵੀਡੀਓ, ਵੀਡੀਓ ਚੱਲੀ ਜਾਂਦੀ ਹੈ, ਚਲਦੀ ਫੜਾਉਣੀ ਹੈ, ਲੌਂਗ ਵੀਡੀਓ ਬਣਾਉਣੀ।
ਭਾਜੀ ਇੱਧਰ ਆ ਜਾਓ, ਸਾਰੇ ਜਣੇ ਪਿੱਛੇ ਆ ਜਾਓ, ਪਿੱਛੇ ਬੈਠੋ।
ਬਾਬਾ ਜੀ ਥੱਲੇ ਆ ਜਾਓ ਤੇ ਬਾਈ ਇਹਨੂੰ ਆ ਮਾਰਨਾ ਪਊਗਾ ਅੱਜ ਦਾ ਫੜੀ ਉਹਨੂੰ ਦੇਖਣਾ ਨਹੀਂ ਬਾਬਾ ਜੀ ਉਧਰ, ਆਪਾਂ ਥੱਲੇ ਨੂੰ ਹੋ ਜਾਈਏ ਤਾਂ ਵਧੀਆ ਗੱਲ ਆ।
ਅੰਕਿਤ ਇੱਧਰ ਆ ਨਾ, ਇੱਥੇ ਆ।
ਲੋੜ ਨਹੀਂ ਇਹਦਾ ਕੀ ਲੋੜ? ਸੇਫਟੀ ਦਾ ਐ ਮੰਨ ਲਓ ਜੇ ਤੁਹਾਨੂੰ ਜਦੋਂ ਆਪੀ ਦੇਵਾਂਗੇ ਇਹ ਤਾਂ ਥੱਲੇ ਉਤਰਨਾ ਨਹੀਂ, ਇਹ ਤਾਂ ਆਪਣੇ ਥੱਲੇ ਉਤਰਨਾ ਪਊਗਾ। ਤੁਸੀਂ ਐਂ ਗਰਮੀ ਮਰੀ ਉਹਦਾ ਕੀ ਫਾਇਦਾ? ਇਹਦੇ ਵਿੱਚ ਪੰਪ ਮਾਰ ਕੇ ਮੌਲਾ ਰੱਖਿਆ ਉੱਤੇ ਰਹਿਣਾ। ਹਾਂ ਹਾਂ, ਦੀਂਦਾ ਰਹਿਣਾ ਫਿਰ।
ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਮਹਾਰਾਜ ਦੇ ਜਿਹੜੇ ਪ੍ਰਕਾਸ਼ ਆ ਜੀ, ਮਹਾਰਾਜ ਦੇ ਸਰੂਪ ਜਿਹੜੇ ਲੈ ਕੇ ਆਏ ਜਾ ਰਹੇ ਆ ਬਾਰਡਰ ਦੇ ਨਜ਼ਦੀਕ ਪਿੰਡ ਫਾਜ਼ਿਲਕਾ ਡਿਸਟ੍ਰਿਕਟ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਧਰ ਕੰਡੇ ਨੇ, ਇੱਧਰ ਨੂੰ ਜੀ, ਇੱਧਰ ਰੱਸੀ ਐ ਕਰੋ ਜੀ, ਇੱਧਰ ਸਿੱਧੇ। ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਨਹੀਂ, ਕੋਈ ਗੱਲ ਕੋਈ ਗੱਲ
ਨਹੀਂ, ਸਲਿੱਪਾਂ ਆਪਣੀ ਤੁਸੀਂ ਜਾ ਕੇ ਲਾਉਣੀਆਂ।
ਆਪ ਇਹ ਦੋਨੋਂ
ਗੁਲਾਬੇ ਵਾਲੇ ਭੈਣੀ ਦੇ ਨਾ।
ਹਾਂਜੀ।
ਗੁਲਾਬੇ ਪੈਣੀ ਆ ਨਾਲ ਗ੍ਰੰਥੀ ਸਿੰਘ ਲੈ ਜਾਓ।
ਦੋ ਚੋਰ ਸਾਹਿਬ।
ਆ ਗ੍ਰੰਥੀ ਸਿੰਘ ਲੈ ਜਾਓ।
ਨਹੀਂ ਜੀ, ਅਸੀਂ ਸਲਿੱਪਾਂ ਲਾ ਲਾਂਗੇ ਵੀਰੇ।
ਅਸੀਂ ਲਾ ਲਾਂਗੇ।
ਪਹੁੰਚਦਾ ਅਸੀਂ ਆਪੇ ਕਰਦਾ ਸ੍ਰੀ ਸੁਖਮਨੀ ਸਾਹਿਬ ਸੁਸਾਇਟੀ
ਤੁਹਾਡੇ ਕੋਲ ਪਹੁੰਚਦਾ ਬਸ ਠੀਕ ਆ।
ਅਸੀਂ ਪਹਿਲਾਂ ਆਏ ਸੀ।
ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਪਹੁੰਚਦਾ ਹੋਵੇ, ਬਸ ਇੰਨੀ ਅਰਦਾਸ ਕਰੋ, ਹੋਰ ਕੋਈ ਗੱਲ ਨਹੀਂ। ਨਹੀਂ, ਇੰਨੀ ਅਰਦਾਸ ਕਰੋ ਕਿ ਜਲਦੀ ਤੋਂ ਜਲਦੀ ਪਹੁੰਚਦਾ ਜੀ ਮਾਲਕ ਆਪਣੀ ਅੱਛੀ।
ਸਤਨਾਮ ਵਾਹਿਗੁਰੂ।
ਹਾਂਜੀ, ਸਲਿੱਪਾਂ ਮੈਂ ਲਾ ਦਿੰਦਾ।
ਸਲਿੱਪਾਂ ਕੱਟ ਕੇ ਲਾ ਕੇ ਕਰਨ ਚੋਰ ਸਾਹਿਬ ਦੀ ਸਲਿੱਪਾਂ ਲਾ ਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੋਲੇ ਸੋਨਿਆ ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਲੰਗਰ ਵੀਰੇ ਪੂਰਾ ਹੋ ਰਿਹਾ, ਉਹਦੀ ਕੋਈ ਕਮੀ ਨਹੀਂ।
ਬਾਬਾ ਜੀ।